ਜੀ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ? ਅੱਜ ਲੱਗੇ ਆਂ ਮੱਕੀ ਦਾ ਚਾਰ ਪਾਉਣ। ਦਿਨ ਈ ਬੜਾ ਲੱਗਾ ਤੇ ਪੈਲੀ ਵੀ ਗਿੱਲੀ। ਲਓ ਜੀ ਮਿੱਤਰੋ, ਕਰਤਾ ਕੰਮ ਸ਼ੁਰੂ। ਇੱਥੇ ਪਤਾ ਲੱਗੂ ਝੋਟਿਆਂ ਦੇ ਜ਼ੋਰ ਦਾ। ਕਿਉਂ ਲਵ? ਮੈਂ ਪੈਲੀ ਗਿੱਲੀ, ਪਤਾ ਲੱਗਾ ਝੋਟੇ ਦੇ ਜ਼ੋਰ ਦਾ। ਦਿਖਾਉਂਦੇ ਅੱਗੇ।
ਪਾਣੀ ਦਾ ਕੱਪ can ਲਿਆਈਏ ਚੁੱਕ ਕੇ।
ਓਕੇ ਆ, ਪੂਰੀ ਚੱਲਣ ਦੇ ਆ, ਪੂਰੀ ਓਕੇ ਰਿਪੋਰਟ ਚੋਬਰ। ਲੈ ਵੀ ਮਿੱਤਰੋ, ਇੱਧਰ ਜੋਤਰੇ ਲੱਗਣ ਲੱਗੇ, ਹੁਣ ਵੇਹਨੇ ਆਂ ਕਿਹੜਾ ਚੱਲਦਾ ਅੱਗੇ। ਹਾਂ ਭਾਊ ਜੀ, ਭਾਊ ਕਿੱਦਾਂ? ਓਕੇ ਰਿਪੋਰਟਾਂ? ਓਕੇ, ਗੱਡੀਆਂ ਪੂਰੀਆਂ ਲੀਹਾਂ ਤੇ ਆ?
ਗੱਡੀਆਂ ਪੂਰੀਆਂ ਲੀਹਾਂ।
ਲੈ ਵੀਰ ਆਏ ਆ।
ਗੱਡੀਆਂ ਰੋਡ ਤੇ ਆ।
ਕੀ ਗੱਲ ਕਵਣ? ਭੱਜਦਾ ਹੈਂ ਰਾਇਨ? ਵੇਹਨੇ ਆ ਕੀ
ਭਈਆ ਆ ਗਿਆ, ਭਈਆ ਸਾਡਾ, ਭਈਆ, ਭਈਆ ਸਾਡਾ।
ਗੱਗੂ, ਰੱਖ ਇੱਕ ਵਾਰੀ ਨੱਪ ਕੇ। ਮਕਈ ਦਾ ਚੱਲ ਰਿਹਾ ਚਾਰ। ਕੀ ਬਣਿਆ ਪਿਆ ਇੱਧਰ? ਮਿੱਤਰੋ, ਕੰਮ ਚੱਲ ਰਿਹਾ ਪੂਰਾ ਜ਼ੋਰਾਂ ਸ਼ੋਰਾਂ ਤੇ। ਇੱਧਰ ਸਾਡਾ ਭਾਊ ਵੀਰ। ਕੰਮ ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤਗੜਾ ਆ ਜੱਟਾ। ਬਹੁਤ ਔਖਾ ਕੰਮ ਆ ਬਾਈ। ਇੱਕ ਰੇ ਐਂਡ ਹੋ ਜਾਂਦੀ ਆ। ਕੀ ਸਲਾਹ ਦਓਗੇ ਤੁਸੀਂ?
ਸਲਾਹ ਦਵਾਂਗੇ, ਚਾਰ ਪਾਓ।
ਨਾ
ਖਪਾ ਕਰੋ, ਨਾ ਪਾਓ।
ਕਿਸੇ ਨੂੰ ਸਲਾਹ ਦੇਣੀ ਆ ਤੇ ਕੀ ਸਲਾਹ ਦਓਗੇ ਫਿਰ?
ਮੈਂ ਤਾਂ ਨਾ ਹੀ ਪਾਓ।
ਨਾ ਪਾਓ?
ਨਾ ਪਾਓ।
ਔਖਾ ਭਾਈ।
ਔਖਾ ਭਾਜੀ।
ਦੁੱਪੜ ਪੈਂਦਾ। ਹੈਂ, ਕੀ ਸਲਾਹ ਦਓਗੇ?
ਚਾਹਵਾਂ ਕਿ ਗਾਂਹ ਤੋਂ ਚਾਰ ਕੋਈ ਨਾ ਪਾਵੇ।
ਕੋਈ ਨਾ ਪਾਵੇ।
ਕੋਈ ਫਾਇਦਾ ਨਹੀਂ ਜੋ ਪੱਠੇ ਬੀਜੋ, ਅੱਧਾ ਕਿੱਲਾ ਵੱਧ।
ਆ ਬਸ। ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਦੋ ਡੰਗਰ ਰੱਖੋ।
ਹਾਂ।
ਤੇ ਰਮਾਨ ਨਾਲ ਨਜ਼ਾਰੇ ਲਓ।
ਬਸ। ਹਾਂ ਕਵਣ, ਤੁਸੀਂ ਕਹਿਣਾ ਚਾਹੋਗੇ?
ਹੱਥ ਜੋੜੇ ਆ।
ਹਾਂ, ਪਾਰਟੀ ਆ। ਪੰਜਾਂ ਦਾ ਦੁੱਪੜ ਜਾਂਦਾ। ਗਾਂਹ ਤੋਂ ਚਾਰ ਪਾਓਗੇ?
ਹੱਥ ਬਾਬਾ ਧੰਨ।
ਬਸ ਇੰਨੇ ਜੀ। ਹਾਂ ਨਿੱਕਿਆ, ਮੰਗ ਖਾਣ ਆਇਆ, ਕੀ ਕਹਿਣਾ ਤੂੰ ਵੀ? ਔਖਾ?
ਹਾਂ ਸਾਜਣ, ਗੰਢ ਮੰਗ ਖਾਣੀ ਆ? ਨਹੀਂ, ਇੱਕ ਵਾਰੀ ਜੀ। ਚਲੋ ਜੀ। ਆਹ ਵੇਖੋ ਮਿੱਤਰੋ, ਯੋਤਰੇ ਲੱਗੇ ਪਏ ਪੂਰੇ, ਪਸੀਨੋ ਪਸੀਨੀ ਹੋਏ ਪਏ ਯੋਧੇ। ਆ ਇਹੋ ਸੋਚਣ ਦਾ ਵੀ ਗੱਲ ਝੂਠ ਹੀ ਹੋ ਜੇ, ਝੂਠ ਹੀ ਹੋ ਜੇ ਵੀ ਚਾਰ ਪਾਉਣ ਵਾਲੀ ਗੱਲ। ਗੱਗੂ ਸੰਧੂ। ਕਿੱਦਾਂ? ਆਹ, ਜਿੰਨਾ ਕੁ ਚਾਰ ਤੇ ਲੱਗਣੇ, ਓਨੇ ਕੁ ਆਪਦੇ ਉੱਤੇ ਲਾ ਲੈਣੇ ਆ। ਹਾਂ ਵੀਰ ਜੀ, ਚਾਰ ਪਾਉਣ ਦੀ ਕੀ ਸਲਾਹ ਦਓਗੇ?
ਸਲਾਹ ਹੀ ਦੇਣੀ, ਗਰਮੀ ਬੜੀ ਬਹੁਤ ਜ਼ਿਆਦੀ।
ਔਖਾ, ਫਾਇਦਾ ਕੋਈ ਨਹੀਂ ਚਾਰ ਦਾ। ਠੀਕ ਆ ਜੀ। ਆਹ ਵੀਰ ਵੱਢ ਕੇ ਬੈਠੇ ਆ ਮਕਈ। ਆਪਾਂ ਵੀਰਾਂ ਤੋਂ ਸਲਾਹ ਲੈਣ ਆ, ਇਹ ਕੀ ਸਮਾਜ ਨੂੰ ਸਲਾਹ ਦਿੰਦੇ ਆ ਵੀ ਚਾਰ ਪਾਉਣਾ ਚਾਹੀਦਾ। ਇਹ ਵੱਢਣ ਦਾ ਵੀਰ। ਬਾਪੂ ਜੀ ਦੱਸੋ।
ਹਾਂਜੀ।
ਚਾਰ ਪਾਉਣਾ ਚਾਹੀਦਾ ਕਿ ਨਹੀਂ ਪਾਉਣਾ ਚਾਹੀਦਾ?
ਇਹ ਵੇਖੋ ਜੀ, ਕੈਂਸਰ ਦੀ ਬਿਮਾਰੀ ਚੱਲ ਗਈ ਆ।
ਹਾਂਜੀ।
ਤੇ ਬੰਦ ਕਰੋ ਇਹਨੂੰ।
ਇਹਨੂੰ ਬੰਦ ਕਰੀਏ?
ਹਾਂ।
ਨਹੀਂ ਵਧੀਆ। ਇੱਕ ਤਾਂ ਬੰਦੇ ਮਰਦੇ ਉਦਾਂ ਹੀ, ਕੁਝ ਚਾਰ ਚ ਮਰ ਜਾਂਦੇ ਆ ਤੇ ਕੁਝ ਕੈਂਸਰ ਨਾਲ ਮਰ ਜਾਂਦੇ ਆ।
ਜਦੋਂ ਆਪਾਂ ਪਸ਼ੂਆਂ ਦੇ ਆ ਗਏ ਨਾ, ਜਿਨ੍ਹਾਂ ਦਾ ਨੀਰ ਪੀਨੇ ਆ, ਤੇ ਆਪਣਾ ਆ ਗਏ ਕੈਂਸਰ ਤੇ, ਉਦੋਂ ਬੰਦੇ ਆਪੇ ਹਟ ਜਾਣੇ ਆ।
ਹਾਂਜੀ। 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 ਹਾਂਜੀ, ਸਹੀ ਗੱਲ ਆ ਬਸ।
ਬਹੁਤ ਵਧੀਆ।
ਕਿੱਦਾਂ ਆਂਦੇ ਜੇ ਵੀਰੋ?
ਵਧੀਆ ਵਧੀਆ, ਸਹੀ ਗੱਲ।
ਹੈਂ?
ਅੱਜ ਰਾਜਸਥਾਨ ਹੀ ਗਿਆ ਪੰਡਿਆ ਹੈ।
ਅੱਛਾ।
ਗੱਲ ਜਿਹੜੀ ਕਹੀ ਬਹੁਤ ਵਧੀਆ ਕਹੀ।
ਬਹੁਤ ਵਧੀਆ ਕਹੀ, ਕੋਈ ਫਾਇਦਾ ਨਹੀਂ ਚਾਰ ਦਾ।
ਨਾਲੇ ਗਰਮੀ ਬਹੁਤ ਜ਼ਿਆਦਾ ਪੈਂਦੀ।
ਆਵੇ।
ਕੋਈ ਫਾਇਦਾ ਨਹੀਂ ਆ।
ਜਿਹੜੇ ਵੀਰ ਦਾ ਪੈਂਦਾ ਚਾਰ, ਪਾਣੀ ਨੂੰ ਚੌਥੀ ਵਾਰ ਡੇਗ ਲਾ ਦੇ, ਹੈਂ।
ਸਹੀ ਗੱਲ ਆ।
ਸਹੀ ਗੱਲ ਆ ਕਿ ਨਹੀਂ?
ਸਹੀ ਗੱਲ।
ਹਾਂ, ਓਕੇ ਰਿਪੋਰਟਾਂ।
ਪਰ ਨਜ਼ਾਰੇ ਵੀ ਆ, ਐਨ ਮੂੰਹ ਕਰੀ ਮੜਾ। ਨਜ਼ਾਰੇ ਵੀ ਆ, 1200 ਪੈਂਦਾ ਵਾ, ਇੱਕ ਵਾਰੀ ਔਖੇ ਹੋਣਾ ਪੈਂਦਾ ਵਾ, ਲੀੜੇ ਲਾਹ ਕੇ ਬੈਠੇ ਆ, ਇੱਕ ਪਾਲ ਲਾ ਕੇ ਫੇਰ ਲੀੜੇ ਪਾ ਲੈਣੇ ਆ।
ਵਾਹ, ਇਹ ਵੀ ਸਹੀ ਆ। 1200 ਤੁਹਾਨੂੰ ਪੈਂਦਾ, ਜਿਹੜੇ ਘਰ ਵਾਲੇ ਉਹਨਾਂ ਨੂੰ ਪੁੱਛੋ ਕੀ ਪੈਂਦਾ।
ਉਹਨਾਂ ਦੇ ਭਾਅ ਦਾ ਖਪਾ ਹੀ ਆ।
ਖਪਾ ਹੀ ਆ। ਬੜੀ ਔਖੀ, ਸਿੱਧੀ ਮਕਈ ਵੱਢਣੀ ਸੌਖੀ ਆ, ਟੇਢੀ ਮਕਈ ਬੜੀ ਔਖੀ ਆ ਨਾ।
ਇਹ ਥੋੜੀ ਔਖੀ ਵੱਢਣੀ ਆ।
ਦੋਤੀ ਨਾ ਪੈਣੀ ਸਹੀ ਆ।
ਲਓ ਵੀ ਚੋਬਰੋ, ਖਿੱਚ ਕੇ ਰੱਖਣ ਦਾ ਕੰਮ ਭਾਊ ਸਾਡਾ ਡਾਊਨ।
ਤੈਨੂੰ ਲੱਗਾ ਬਣੂਗਾ।
ਲੈ ਵੀ ਮਿੱਤਰੋ, ਬੰਦੇ ਪੂਰੇ ਲੱਗੇ ਜ਼ੋਰਾਂ ਸ਼ੋਰਾਂ ਤੇ, ਐਂਡ ਕਰਾਈ ਆਉਂਦਾ ਆ। ਤੀਜੀ ਟਰਾਲੀ ਭਰਦੇ ਲੱਗੇ ਆ ਘੰਟੇ ਡੇਢ ਘੰਟੇ ਦੇ ਵਿੱਚ। ਪਰ ਕੰਮ ਇਹ ਆ ਵੀ ਔਖਾ ਹੀ ਆ ਸਾਲਾ। ਗੱਗੂ ਰੋਗ ਲਾਉਣ ਡਿਆ, ਕੰਮ ਔਖਾ ਹੀ ਆ। ਇਹਦੇ ਨਾਲ ਤੂੜੀ ਪਾ ਲਓ। ਬੰਦੇ ਵੀ ਲੁਕਣ ਡਏ ਹੁਣ ਵੀ ਝੂਠ ਹੀ ਹੋ ਜੇ। ਹਾਂ, ਕੋਈ ਨਹੀਂ।
ਬੰਦੇ ਤਰੋ ਤਰੋ ਕਰਨ ਦਾ ਆ। ਔਖਾ। ਤੁਰਿਆ ਮਸਾਂ ਜਾਣ ਡਿਆ ਬੰਦਿਆਂ ਤੋਂ ਤੇ। ਚਾਚਾ, ਕੀ ਸਲਾਹ ਦਓਗੇ?
ਪੁੱਤ ਪੋਤਰਿਆਂ ਨੂੰ ਦੱਸਦਾ ਵੀ ਗਾਂਹ ਨੂੰ ਕਈ ਨਾ ਗੱਲ।
ਦੁਸ਼ਮਣ ਨਾਲ ਦੁਸ਼ਮਣੀ ਕੱਢਣੀ ਹੋਵੇ, ਕਿਹੜੀ ਸਲਾਹ?
ਸਲਾਹ ਮਕਈ ਦੀ ਦੇਵਾਂਗੇ।
ਹਾਂ।
ਪਰ ਆਪਣਿਆਂ ਨੂੰ ਆਖਿਆ ਨਾ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਹੀ ਰਹਿ ਗਈ ਬਸ ਹੁਣ। ਔਖਾ ਹੀ ਆ। ਮੰਗਿਆ ਵੀ ਔਖਾ ਹੀ ਆ ਆਪਣੇ। ਲੈ ਚੂਹੇ ਤੇ ਚੂਹਾ ਆਉਂਦੇ। ਮਿੱਤਰੋ, ਐਂਡ ਕਰਾ ਗਏ ਆਪਾਂ। 1.5 ਕਿੱਲਾ ਥਾਂ ਸੀ, 1.5 ਕਿੱਲਾ ਨਾ, 1.5 ਕਿੱਲਾ ਥਾਂ ਸੀ ਨਾ, 1.5 ਕਿੱਲਾ ਥਾਂ ਪੂਰਾ। ਕਿੱਲਾ ਉਹ ਖਲੋਤੀ ਆ, 2-3 ਕਿੱਲੇ ਉਧਰ ਖਲੋਤੀ ਆ। ਤੇ ਆ ਐਂਡ ਕਰਾ ਕੇ ਫਤਿਹ ਕਰਾ ਦੀ ਹੁਣ। ਤੇ ਇਸ ਖੁਸ਼ੀ 'ਚ ਤੇ ਵੇਖੋ ਜੀ, ਜੈਕਾਰਾ ਛੱਡਣਗੇ ਸਾਡੇ ਚਾਚਾ ਜੀ ਮਾਨ ਜੋ। ਵੀਡੀਓ ਤਾਂ ਬਣਦੀ ਆ ਵਧੀਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਵੀਰ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ? ਆਪਣਾ ਤਾਂ ਔਖਾ ਭਾਜੀ ਹੁੰਦਾ, ਭਾਵੇਂ ਏਦਾਂ ਟੱਟੀ ਬਹਿ ਜਾ। ਦੇ ਭਣੀ। ਹੈਂ?
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੈਕਾਰਾ ਵੀ ਸਾਡਾ ਨਿੱਕਾ ਜਿਹਾ ਹੋ ਗਿਆ ਵਿਚਾਰਾ।
ਬੜੀ ਗਰਮੀ ਯਾਰ, ਸਿਰ
ਦੂਸਰਾ ਦਿਲ ਐਂ ਕਰਨ ਡਿਆ ਭਾਊ।
ਗਰਮੀ ਬਹੁਤ ਜ਼ਿਆਦਾ।
ਨਹੀਂ, ਠੰਡਾ ਆਉਂਦਾ ਆ ਵੀਰ, ਨਾਲ ਵੇਖਣ ਦੇ ਵੀਰਾਂ ਦੀ ਪੇਟੀ ਆਉਂਦੀ ਆ। ਵੀਰਾਂ ਦੀ ਪੇਟੀ। ਸਵੇਰੇ ਲੂਣ ਥੋੜ੍ਹਾ ਜਿਹਾ ਘਟ ਗਿਆ ਸੀ ਮੀਟ 'ਚ ਤੇ ਉਹ ਆਂਹਦੇ ਹੁਣ ਮੈਂ ਕਿਹਾ ਮਸਾਲਾ ਪੂਰਾ ਕਰਾ ਦਿਓ। ਕਿਉਂ ਚਾਚਾ, ਸਹੀ ਗੱਲ ਆ ਕਿ ਨਹੀਂ?
ਹਾਂ, ਡਲਾ ਨੂੰ ਬੜਾ।
ਤੂੰ ਫੜ ਹਾਂ।
ਉਹ ਡਲਾ ਅੰਦਰ ਬੜਾ।
ਮੋਬਾਈਲ ਫੜਾਈਂ ਮੈਨੂੰ, ਮੋਬਾਈਲ ਫੋਨ ਲੈ ਕੇ ਪੁੱਤ।
ਹਾਂ।
ਲੈਗ ਪੀਸ ਜੋ।
ਉਹ ਵੈਸੇ ਬਰਛੀ ਤੈਨੂੰ ਬੜਾ ਸੂਤਰ ਆਉਣਾ ਈ। ਉਹ ਜਗਦੀਸ਼ ਦੀ ਦਾਦੀ ਨਾਲ ਬੜਾ ਉਹਦਾ ਮੇਚ ਫਿੱਟ ਹੀ ਹੈ ਨਾ। ਲੈ ਹਾਂ, ਸੈੱਟ ਹੈ ਹੁਣ। ਪਾਉਣਾ ਕਮਨ ਅਚਾਰ ਅਗਲੀ ਵਾਰ ਤੋਂ। ਹੈਂ? ਹਾਂ। ਸਾਨੂੰ ਤਾਂ ਸਮਝ ਨਹੀਂ ਆਉਂਦੀ, ਤੁਹਾਨੂੰ ਸਲਾਹ ਕਿਹੜਾ ਕੰਜਰ ਦੇ ਜਾਂਦਾ ਵੀ ਤੁਸੀਂ ਅਚਾਰ ਪਾ ਲਓ। ਓ ਵਾਹਿਗੁਰੂ, ਔਖਾ। ਆਹ ਵੇਖੋ ਜੀ, ਬੈਠੇ। ਗੱਗੂ ਕੱਲਾ ਹੀ ਬੜਾ ਵਾ। ਓਏ, ਆ ਫੜਨਾ ਡੰਡਾ ਜਿਹਾ ਲਾ ਉਹਦਾ।
ਓ ਜਾ ਕਵਣ। ਚੱਲ ਆ ਗਿਆ। ਫੜੋ ਇਹਨੂੰ। ਛੱਡਣਾ ਕੀ, ਇਹਨੂੰ ਜ਼ੋਰ ਦੇ ਕੇ ਰੱਖ।
ਹੱਥ ਪਾ ਇਹਨੂੰ।
ਕੋੜਾ ਕੁੜੀ ਆ ਵਿਆਹ। ਲੈ, ਉਹਨੇ ਤੇ ਫਿਰ ਕੱਲੇ ਨੇ ਲਾਹ ਤਾ।
ਓਏ ਹੋਏ ਓਏ।
ਲੈ। ਗੱਗੂ, ਆਹ ਵੇਖੋ ਸ਼ਰਟ। ਸ਼ਰਟਾਂ ਵੀ ਜਵਾਬ ਦੇ ਗਈਆਂ। ਆ ਸਿੰਘ ਦੀ ਆ ਉੱਥੇ ਪਈ ਆ। ਉਹ ਤੇਰਾ ਭਲਾ ਹੋ ਜੇ। ਧੋ ਕੇ ਲਿਆਂਦਾ ਯਾਰ ਦਾ।
ਚੱਲ ਤਾਂ ਸਰੀਰ ਵੇਖਣੇ ਬਾਅਦ ਕੀ ਪਤਾ।
ਆ ਕੁੜੇ ਸਿਕਸ ਪੈਕ ਆ। ਬਾਰਡਰ ਏਰੀਆ ਵਾ ਤੇ ਆ ਫੌਜੀਆਂ ਨੇ ਬਣਾਈ ਇੱਕ ਮਿਸਾਲ ਜੀ। ਕੀ ਕਹਿੰਦੇ ਇਹਨੂੰ? ਕੀ ਬਣਾਇਆ ਫੌਜੀਆਂ ਨੇ? ਹੈਂ? ਡਿਫੈਂਸ। ਇੱਕ ਵਾਰੀ ਇੱਥੇ ਆ ਪੈਲੀ ਚ ਡਰੋਨ ਵੀ ਡਿੱਗਾ ਸੀ। ਹਾਂ, ਹਾਂ। ਉਹ ਪੈਲੀ ਚ ਡਰੋਨ ਵੀ ਡਿੱਗਾ ਸੀ ਤੇ ਉਦੋਂ ਵਾਹਵਾ ਕੰਮ ਖਰਾਬ ਹੋਇਆ ਸੀ ਸਾਡਾ। ਬੜੀ BSF ਆਈ। ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ, ਆਪਾਂ ਵਲੌਗ ਪਾਉਂਦੇ, ਆਪਾਂ ਕਿਹੜਾ ਕੁਝ। ਕਿੱਦਾਂ ਵੀਰ, ਕੀ ਮਹਿਸੂਸ ਹੁੰਦਾ ਫਿਰ ਤੈਨੂੰ?
ਮਹਿਸੂਸ ਬੁਰੇ ਹਾਲ ਆ।
ਔਖਾ।
ਬੜਾ।
ਓ ਹੋ ਹੋ। ਗੱਗੂ, ਲਿਆ ਟਰੈਕਟਰ ਵੀ ਓਏ। ਤੂੰ ਬਣਾ ਦੇ ਮਾਮਾ, ਵੀਡੀਓ ਨਹੀਂ ਬਣਾ ਸਕਦੇ। ਆ ਤੇਰਾ ਨਖਰਾ ਆ, ਝੋਟਾ ਪਲਿਆ ਝੋਟਾ। ਹਾਂ ਟਰਬੋ। ਹਾਂ ਹਾਂ। ਬੱਚੇ ਆ ਗੱਲ ਉਹ ਵੀ ਲਾਉਣੇ ਅੱਗੇ। ਆਉਂਦਾ ਝੋਟਾ। ਇੱਕ 855 ਸਵਰਾਜ, ਇੱਕ 963 ਟਰਬੋ ਵਾਲਾ। ਹੈਂ, ਹੈਂ। ਆ ਜਾਂਦਾ ਝੋਟਾ। Okay report Gaggu.
ਚੱਲ, ਆ ਜਾਂਦਾ ਟਰਬੋ ਵਾਲਾ। ਆ ਇਹਨੂੰ ਕਹਿੰਦੇ 3630 ਨਿਊ ਹਾਲੈਂਡ। 3630 ਤੇ ਹੋਰ ਵੀ ਬੜੇ ਹੈਗੇ, ਪਰ ਆਹ ਚੀਜ਼ ਵੱਖਰੀ ਜਿਹੀ ਆ। ਕਹਿੰਦੇ ਉਹਨਾਂ ਸਮਿਆਂ 'ਚ ਅੱਤ ਕਰਾ ਛੱਡੀ ਜਦੋਂ ਬੱਸ ਨੂੰ ਤੂੰ ਪੀਂ ਕਹਿੰਦਾ ਸੀ। ਉਹ ਪਿਆ ਜੇ ਸਾਡਾ ਵਾਟਰ ਕੂਲਰ। ਚੋਬਰਾਂ ਦੇ ਕੰਮ ਵੇਖੋ, ਭਾਂਡੇ ਵੀ ਉਦਾਂ ਪਏ। ਵਿਹਲੇ ਰਹੇ ਆ, ਕੀਤਾ ਵੀ ਕੀ ਇਹਨਾਂ। ਲੈ ਵੀ 1.5 ਕਿੱਲੇ ਦਾ ਚਾਰ ਤੇ ਚੋਬਰਾਂ 4 ਘੰਟਿਆਂ ਦੇ ਵਿੱਚ ਪਾ ਕੇ ਵਿਹਲੇ ਹੋ ਗਏ ਆ। ਅੱਠ ਬੰਦੇ ਸੀ ਆਪਾਂ, ਭਰਾ ਸਾਰੇ ਸੀਗੇ ਤੇ ਐਂ ਪੂਰੀ ਐਂਡ ਕਰਾਤੀ ਆ। ਉਹ ਆ ਗਏ ਉਹ ਦੂਜੇ ਕਮਨ ਹੋਣੀ। ਕਮਨ, ਰੈਵਲ ਲੈ ਆਓ। ਆ ਵੇਖੋ ਝੋਟਾ, ਝੋਟਾ ਪਲਿਆ। ਚੱਲ। ਮੰਨਦੇ ਫਿਰ ਝੋਟੇ ਨੂੰ। ਦੋ ਹੋ ਜਾਂਦੇ, ਜਾਂਦੇ ਜਾਂਦੇ। ਐ ਤੇਰਾ ਨਗਰਾ ਸੀ। ਧਿਆਨ ਨਾਲ। ਓਏ ਹੂਟਰ। ਲੜ ਪਈ।
ਓ ਯਾਰ ਬੰਦ ਕਰ ਤੂੰ ਦੂਜਾ ਹੱਥ।
ਉਹਨੂੰ ਹੌਸਲਾ ਨਹੀਂ ਦਿੰਦੇ, ਉਹਨੂੰ ਡਰਾਈ ਜਾਂਦੇ ਆ। ਜਾਣ ਦੇ ਹੋਰ ਅੰਦਰ, ਜਾਣ ਦੇ ਹੋਰ। ਬਸ ਇੱਥੇ ਲਾ ਦੇ।
ਆਂਡਾ ਵੀ ਕੰਮ ਤੇਰੀ ਭੈਣ ਕਰੀ ਤੇਰੀ। ਮਾਦਰ ਚੋਦ ਬੰਦਾ ਹੈ ਤੂੰ, ਮਾਦਰ ਚੋਦ ਬੰਦਾ। ਬੰਪਰ ਨਾ ਬੰਪਰ ਲਾ। ਹੈਂ? ਜਾ ਗਾ ਭੈਣ ਚੋਦ। ਕੋਈ ਨਹੀਂ, ਦਿਹਾੜੀ ਸਹੀ। ਤੂੰ ਲੰਨ ਫੜਨਾ ਇੱਥੇ? ਹੈਂ? ਤੂੰ ਚੁੰਚਣਾ ਫੜਨਾ ਇੱਥੇ ਪਾਪੇ ਦਾ? ਪਾਪੇ ਦਾ ਚੁੰਚਣਾ ਫੜਨਾ ਆ। ਵੇਖੋ, ਔਖਾ ਪਾਪਾ ਜੀ, ਬਹੁਤ ਔਖਾ।
ਕਾਹਦਾ ਔਖਾ ਯਾਰ, ਸਾਨੂੰ ਟਪਾ ਤਾ ਜੇ ਮੁੜ ਕੇ ਸਾਨੂੰ ਵਿੱਚ ਮੈਦਾਨ ਚ ਆਉਣਾ ਪੈਣਾ।
ਨਹੀਂ, ਤੁਸੀਂ ਮੈਦਾਨ ਚ ਕਿਉਂ ਆਉਣਾ ਸੀ? ਬੰਦੇ ਤੇ ਐਂ ਡਿੱਗਦੇ ਜਿੱਦਾਂ। ਹੈਂ?
ਬਸ ਕਰ।